ਨਹੀਂ ਨਹੀਂ।
ਭਰ ਓਏ 21,000 ਦਾ ਭਰ ਦੇ।
ਨਹੀਂ ਨਹੀਂ
ਭਰ ਦੇ ਯਾਰ।
ਹਾਂ ਪ੍ਰਧਾਨ।
ਉਹ ਲਿਆ ਯਾਰ।
ਲਿਆ ਯਾਰ ਬਿਆਨਾ। ਓਏ ਆ ਜਾਓ ਬਾਈ, ਮੁੜੋ ਨਾ ਯਾਰ ਹੁਣ, ਆ ਜਾਓ ਕਰਾਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮਿਸਤਰੀ ਖਿੱਚ ਯਾਰ ਇਹਨੂੰ, ਲਾਹ ਬਾਈ ਨੂੰ ਮੋਟਰਸਾਈਕਲ ਤੋਂ।
ਤੇਰਾ 40 ਨਹੀਂ ਆ ਭਰ।
ਲੋ ਬਾਈ ਜੀ, ਇੱਧਰ ਸੋਨਾਲੀਕਾ 35 ਵਾਲਾ ਦਾ ਸੌਦਾ ਚੱਲੀ ਜਾਂਦਾ।
2 ਲੱਖ ਤੇ 5000 ਦਾ ਭਰ।
ਤੇ
ਥੋੜਾ ਬਾਈ।
ਦਿਖਾਉਣੇ ਆ ਤੁਹਾਨੂੰ ਕੀ ਬਣਦਾ।
ਹੋਰ ਦੇਣਾ ਕਿੰਨੇ ਦਾ ਐ ਦੱਸ?
ਮੈਂ ਤਾਂ 2.5 ਦਾ ਕਹਿੰਦਾ ਯਾਰ।
ਹੈ?
2.5 ਦਾ।
2.5 ਦਾ ਨਹੀਂ ਵਿਕਦਾ ਸਹੀ ਆਥਣ ਦਾ ਟਾਈਮ ਆ, ਸਹੀ ਦੱਸ ਕਿੰਨੇ ਦਾ ਵੇਚਣਾ?
2.5 ਦਾ ਕਿਹਾ ਤੈਨੂੰ।
ਆ ਲੈ 7000 ਦਾ ਭਰ ਦੇ।
ਨਹੀਂ।
ਓਏ ਹੋਰ ਲੈ ਲਈ ਯਾਰ।
ਉਹ ਨਹੀਂ ਮਾ।
ਹੋਰ ਹੋਰ ਕਿੰਨੇ ਦਾ ਵੇਚਣਾ, ਕਿੰਨੇ ਦਾ?
ਬਾਹਲਾ ਥੋੜਾ।
ਆਥਣ ਦਾ ਟਾਈਮ, ਸਹੀ ਗੱਲ ਦੱਸ ਪੱਕੀ ਜੀ।
2.5 ਦਾ ਕਿਹਾ ਤੈਨੂੰ।
ਹੈ?
2.5 ਦਾ, ਜਾਂ 1000 ਘੱਟ ਦੇ ਦਾਂਗੇ।
ਹੈ?
1000 ਘੱਟ ਦੇ ਦਾਂਗੇ।
ਆ ਤੂੰ 1000 ਹੋਰ ਲੈ ਲਈ, ਲੈ ਭਰ ਯਾਰ 9000 ਦਾ ਭਰ।
ਉਹ ਨਹੀਂ।
ਓਏ ਆ ਲੈ ਭਰਨਾ।
ਉਹ ਨਹੀਂ ਯਾਰ, ਉਹ ਨਹੀਂ।
ਕੱਚੀ ਕੱਚੀ ਨਾ ਕਰ, ਕੱਚੀ ਸਾਈ ਸੀ, ਸਾਨੂੰ ਵੀ ਪਤਾ।
ਭਰ ਦੇ।
ਨਾ ਨਾ ਬੰਦਾ ਕਾਹਨੂੰ। ਨਹੀਂ ਨਹੀਂ।
ਪੱਕੇ ਬੰਦੇ ਆ, ਲੈਣ ਵਾਲੇ ਬੰਦੇ ਆ ਭਾਈ। ਦੂਜਾ ਰੇਟਰ ਦਵਾਈ ਜਾਂਦਾ ਆਪਣੇ ਮਿਸਤਰੀ ਆਪਣੇ ਮੰਡੀ ਚੋਂ।
ਕਿ ਬਾਈ ਇੱਕ ਟਰੈਕਟਰ ਮਿਸਤਰੀ ਨੇ
ਕੋਈ ਗੱਲ ਨਹੀਂ, ਫਿਰ ਦੋ ਹੋਰ
ਹੁੰਦਾ ਨਹੀਂ ਦੇ ਕਿੰਨੇ
ਆਪਣਾ ਸੇਲ ਕਰਤਾ ਇਹਨੇ ਬਾਈ ਨੇ ਦਵਾਤਾ।
ਕੋਈ ਮਿੰਟ ਦੇ ਹੱਥੋਂ ਦਾ ਟਾਈਮ ਵੀ ਇਹ ਤੋਂ ਘੱਟ ਦਿੰਦੇ ਨਹੀਂ।
ਤੇ ਹੁਣ ਦੂਜਾ ਵੀ ਦਵਾਈ ਜਾਂਦਾਗਾ।
45 ਦੇ ਲੈ ਜੀ।
45 ਪੂਰੀ ਦਾ ਨਹੀਂ ਹੁੰਦਾ।
ਲਿਆ 200 ਸਾਡਾ ਲਈਏ ਬੋਤਲ ਅਸੀਂ।
ਆ ਲੈ, ਕੋਈ ਗੱਲ ਨਹੀਂ, ਪੂਰੇ 12 ਦਾ ਪਰ ਹਾਂ ਜਾਂ ਗੱਲ ਮੁੱਕੀ, ਭਰ ਦੇ ਯਾਰ, ਭਰ ਦੇ।
ਨਹੀਂ ਮਾ। ਨਹੀਂ ਮਾ।
ਪਰਾਂ ਨਾ, ਮੇਰੀ ਗੱਲ ਸੁਣ ਲੈ, ਕੱਚਾ ਰੇਟ ਨਹੀਂ ਲਾਉਂਦੇ, ਪੂਰੇ 15,000 ਦਾ ਭਰ ਯਾਰ।
ਨਾ ਨਾ ਨਾ।
ਭਰ ਦੇ ਯਾਰ ਬਿੱਲੇ।
ਮਹਾ ਬਾਹਲਾ।
ਭਰ ਦੇ, ਭਰ ਦੇ ਯਾਰ। ਹੋਰ ਕਿੰਨੇ ਦਾ ਵੇਚਣਾ ਹੈ? ਆ ਭਰ ਉਹ ਸੌਦਾ ਆ ਲੈ 15 ਲੈ 16,000 ਦਾ ਭਰ।
ਨਾ ਨਾ।
16,000 ਦਾ ਭਰ।
ਬਾਹਲਾ ਥੋੜਾ।
ਭਰ ਭਰ।
ਤੂੰ ਬੈਠ ਯਾਰ।
ਮਹਾ ਨਹੀਂ।
ਹੋਰ ਦੇਣਾ ਕਿੰਨੇ ਦਾ ਹੈ?
ਬੜਾ ਫਰਕ।
ਇੱਕੋ ਹੀ ਦੱਸ ਦੇ ਜਮਾਂ ਨਿਬੇੜ ਦੇ। ਨਹੀਂ ਹੈਂ?
40 ਦਾ ਰੇਟ ਲੈਣ ਮੈਂ 40 ਦਾ।
ਉਹ ਤਾਂ ਮੈਂ ਛੱਡ 35 ਵੀ ਦੱਸਤਾ ਨੂੰ, ਮੈਂ 35 ਦਾ ਕਹਿੰਦਾ। ਆ ਲੈ ਆ ਭਰ ਦੇ ਕੱਚਾ ਰੇਟ 18,000 ਦਾ ਰੇਟ ਭਰ।
ਨਹੀਂ ਬਾਈ।
ਹੈਂ?
ਨਹੀਂ ਨਹੀਂ ਮਾ।
ਦੇ ਯਾਰ, ਦੇ ਦੇ। ਹੋਰ ਆ ਲੈ 20,000 ਦਾ ਭਰ।
ਬਾਹਲਾ ਫਰਕ ਹੈ। ਨਹੀਂ ਮਾ।
ਭਰ ਦੇ।
ਉਹ
ਉਹ ਭਰ ਦੇ ਯਾਰ, ਉਹ ਵੀ ਮਰੀ ਜਾਂਦਾ ਤੂੰ।
ਬਾਹਲਾ ਫਰਕ ਹੈ।
ਭਰ।
ਕੋਈ ਕਰਨ ਪਾਇਆ ਨਹੀਂ। ਚੱਲ ਬੋਲ ਬੋਲ ਬੋਲ।
ਭਰ 20,000 ਦਾ ਯਾਰ।
ਨਹੀਂ ਬਾਹਲਾ ਫਰਕ ਹੈ।
ਭਰ ਦੇ, ਭਰ ਦੇ ਯਾਰ, ਮੈਂ ਯਾਰ ਉਹ ਭੈਣ ਦੀ ਚ ਹੋਰ ਕੀ ਪਾਇਆ ਹੋਰ ਆਥੋਂ ਦਾ ਟਾਈਮ ਆ।
ਨਹੀਂ। ਗੱਲ ਫੱਟੀ ਆ ਬਈ ਕੱਲੀ, ਡੰਡਾ ਹੈ ਨਹੀਂ। ਨਾ ਨਾ ਬਾਈ, ਫੱਟੀ ਹੈਗੀ ਨਾਲ ਦੂਜੇ ਟਰੈਕਟਰ ਤੇ ਪਾਈ ਦੇ ਦੇ। ਨਹੀਂ ਮਾ, ਬਾਹਲਾ ਫਰਕ। ਨਹੀਂ ਨਹੀਂ।
ਭਰ ਓਏ 21,000 ਦਾ ਭਰ ਦੇ।
ਨਹੀਂ, ਬਾਹਲਾ ਫਰਕ ਹੈ।
ਭਰ ਦੇ ਯਾਰ। ਭਰ ਦੇ, ਨਾ ਬੋਲ।
ਨਾ ਬੋਲ, ਨਾ ਬੋਲ ਦੂੰ ਯਾਰ।
ਆ ਭਰਾ ਦੇ।
ਬਾਹਲਾ ਫਰਕ
ਹੋਰ ਕਿੰਨੇ ਦਾ ਕੀ ਬਈ ਮੋੜ?
ਉਹ ਲੱਗੇ ਲਾ ਦੋ ਯਾਰ ਇਹਨੂੰ, ਕਿਰਾਂ ਦੇਖੀ ਜਾਓ।
2000 ਦੀ ਕਸਰ ਤਾਂ ਕੱਢਦਾ ਨਹੀਂ, ਸਹੀ ਬੋਲ।
ਮੋੜ ਦੇ ਫਿਰ।
ਲੱਗੇ ਲਾ ਦੋ ਇਹਨੂੰ।
ਠੀਕ ਹੈ ਨਾ, ਤਾਂ ਬੰਦੇ ਦਾ ਕਰਨਾ ਸਾਈ ਭਰਾ।
ਉਹ ਕਿੰਨੇ ਦਾ ਕਹਿਣਾ?
ਮੈਂ ਤਾਂ 40 ਦਾ ਕਿਹਾ।
ਤੇ ਫੱਟੀ ਨਾਲ ਲਵਾਂਗੇ ਸੀ 22,000 ਦਾ ਭਰ।
ਬਾਈ ਫੱਟੀ ਹੈ ਕੱਲੀ ਯਾਰ।
ਫਿਰ ਡੰਡੇ ਬਿਨਾਂ ਬਾਹਾਂਗੇ ਕਾਹਦੇ ਨਾਲ?
ਬਸ ਡੰਡਾ।
ਬਾਹਲਾ ਫਰਕ ਹੈ। ਉਹ ਮਹਾ ਨਹੀਂ ਰੈਂਪੀ।
ਬਾਈ ਨਾ ਭਰੀ ਫਿਰ।
ਮਹਾ ਰੈਂਪੀ।
ਭਰਾ ਦੇ ਨਾ ਯਾਰ, ਉਹੀ ਮਰੀ ਜਾਂਦਾ ਤੂੰ।
ਨਹੀਂ ਨਹੀਂ।
ਉਹ 200 ਤਾਂ ਲੈ ਜੀ।
ਭਰ ਦੇ ਗੁਰਿਆ ਯਾਰ।
ਭਰ ਦੇ।
ਭਰਤਾ ਭਰਤਾ।
ਭਰਤਾ ਦੇ ਮੈਂ ਕੋਈ ਨਹੀਂ।
ਭਰ ਦੇ ਯਾਰ ਬਸ ਕੱਚਾ।
ਭਰਾ ਉਹ ਵੇਲੇ ਯਾਰ ਸੌਦਾ ਯਾਰ।
23,000 ਦਾ ਰੇਟ।
ਨਹੀਂ, ਨਹੀਂ, ਬੜਾ ਫਰਕ।
ਸੌਦਾ ਵੇਚਣਾ ਨਹੀਂ।
ਬਾਈ ਤੂੰ ਉਰੇ ਆ, ਲੈ ਲਈ ਸਮਾਨ ਤਾਂ ਉਰੇ।
ਵੇਚਣਾ ਨਹੀਂ।
ਆ ਬਾਈ ਖੜਿਆ ਸਾਹਮਣੇ, ਬੋਲ ਬਾਈਆਂ ਨੂੰ ਕਿੰਨੇ ਦੇਣਾ।
ਮੋੜਦਾ ਨਾ, ਚੌੜ ਦੀ ਗੱਲ ਨਹੀਂ ਹੈਗੀ, ਤੈਨੂੰ ਐਵੇਂ ਪੈਸੇ ਪੈਣਗੇ, ਹੋਰ ਪੈਸੇ।
ਤੂੰ ਦੱਸ ਦੇ ਕਿੰਨੇ ਦਾ ਦੇਣਾ।
ਇੱਕੋ ਹੀ ਮੇੜ ਦੇ ਹੈ।
2,30,000 ਦਾ ਲੈ ਜਾ ਬਸ।
ਬਾਈ ਤਾਂ ਸੁਣੀ ਜਾਂਦਾ।
ਕਿੰਨੇ?
ਇੱਕੋ ਹੀ ਲੈ ਜਾ ਬਸ।
23,000 ਰੁਪਏ ਕਹਿੰਦਾ ਯਾਰ।
ਭਰਾ ਤੇਰਾ ਯਾਰ।
ਨਹੀਂ ਮਹਾ।
5-400 ਹੋਰ ਲੈ ਲਈ ਬਸ, ਲੈਣਾ ਤਾਂ ਯਾਰ।
ਜੇ ਭਰਾਉਣਾ ਭਰਾ ਦੀ 24,000 ਦਾ ਭਰ ਦੇ।
ਨਹੀਂ ਰੈਂਪੀ ਬਾਈ ਬਣ ਮੈਂ ਵੀ ਹੁਣ ਮੈਂ ਤਾਂ 30 ਦਾ ਕਹਿੰਦਾ ਯਾਰ।
ਉਹ ਦੇ ਦੇ ਯਾਰ, ਉਹੀ ਓਏ ਹੋ ਗਿਆ ਯਾਰ।
30 ਦਾ ਕਹਿੰਦਾ ਯਾਰ।
ਓਏ ਆ ਜਾ ਲਿਖਾ ਦੇ ਯਾਰ, ਹੁਣ ਕਿੱਡੀ ਗੱਲ ਐ
ਨਹੀਂ ਨਹੀਂ।
ਭਰਾ ਪ੍ਰਧਾਨ।
ਉਹ ਲਿਆ ਯਾਰ।
ਲਿਆ ਯਾਰ ਬਿਆਨਾ। ਓਏ ਆਜੋ ਬਾਈ, ਮੁੜੋ ਨਾ ਯਾਰ ਹੁਣ, ਆਜੋ ਕਰਾਂ, ਆਜੋ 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 ਆਜੋ। ਮਿਸਤਰੀ ਖਿੱਚ ਯਾਰ ਇਹਨੂੰ, ਲਾਹ ਬਾਈ ਨੂੰ ਮੋਟਰਸਾਈਕਲ ਤੋਂ।
ਉਹ ਭਰਾ ਦੇ ਯਾਰ, ਉਹੀ ਮਰੀ।
ਹੋਰ ਹੁਣ ਆਥਣ ਦਾ ਟਾਈਮ ਆ।
ਲਿਆ ਯਾਰ ਬਾਈ।
ਕਰੋ ਯਾਰ ਸੌਦਾ, ਐਵੇਂ ਹੀ ਖਰਾਬ ਨਾ ਕਰੋ।
ਓਏ ਬਸ ਹੋ ਗਿਆ।
ਮੇਰੀ ਗੱਲ ਮੰਨੀ ਜਾਂਦੀ ਗੱਲ। ਮੈਂ ਤਾਂ 24,000 ਲਿਖਤਾ ਭਰਾਵਾ।
ਉਹ ਦੇ ਦੂ ਬਾਈ, ਹੋ ਗਿਆ ਯਾਰ ਤੂੰ।
ਤੂੰ ਬਿਆਨਾ ਦੇ ਯਾਰ, ਬਸ ਬਾਈ ਹੋ ਗਿਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਪੂਰੇ 25 ਦਾ ਕਰ, 25 ਦਾ ਕਰ। ਆਏ ਨਾ ਕਰ, ਮੰਨੀ ਜਾਂਦੀ ਹੈ। ਹੋਰ ਯਾਰ।
ਭਰਤਾ 100 ਵੀ ਨਹੀਂ ਪਾਉਂਦੀ। ਭਰਤਾ ਬਸ।
ਬਹਿ ਜਾ ਪ੍ਰਧਾਨ ਯਾਰ, ਦੇ ਦੇ ਬਸ। ਲੋ ਬਾਈ, ਆਹ ਟਰੈਕਟਰ ਦਾ ਸੌਦਾ ਹੋ ਗਿਆ। 2011 ਮਾਡਲ 35 ਵਾਲਾ ਸੋਨਾਲੀਕਾ ਸੀ ਬਾਈ ਜੀ। ਚੰਗੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਸੀਗਾ। ਟਾਇਰ ਪਏ ਨੇ ਟਰੈਕਟਰ ਦੇ 75 80 ਪੈਸੇ ਤੇ ਬਹੁਤ ਚੰਗਾ ਸਾਫ ਸੁਥਰਾ ਟਰੈਕਟਰ ਸੀਗਾ। ਕਰ ਸਕਦੇ ਹੋ ਬਾਈ ਚੈੱਕ ਤੇ ਬਾਕੀ ਕਰਾਉਣੇ ਆ ਬਾਈਆਂ ਨਾਲ ਤੁਹਾਡੀ ਗੱਲਬਾਤ। ਹਾਂਜੀ ਬਾਈ, ਆਹ ਬਾਈਆਂ ਨੇ ਟਰੈਕਟਰ ਲੈਤਾ ਸੋਨਾਲੀਕਾ 35 ਵਾਲਾ, ਜਿਹੜਾ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਈ ਜਾਂਦੇ ਆ। ਤੇ ਆਹ ਬਾਈ ਨੇ ਤੁਸੀਂ ਲੈਤਾ ਬਾਈ? ਕਿਹੜਾ ਪਿੰਡ ਆਪਣਾ?
ਆਨੰਦਗੜ੍ਹ ਬਾਈ।
ਆਨੰਦਗੜ੍ਹ ਪਿੰਡ ਆ ਬਾਈਆਂ ਦਾ। ਤੇ ਇੱਕ ਬਾਈਆਂ ਆਪਣੇ ਤੋਂ ਹਾਲੈਂਡ ਲੈ ਗਏ ਤੇ ਇੱਕ ਲੈ ਗਏ ਸੋਨਾਲੀਕਾ 35 ਵਾਲਾ। ਤੇ ਬਾਈ ਆਪਣਾ ਕੀ ਨਾਂ? ਕੇਵਲ ਸਿੰਘ ਬਾਈ ਆਪਣੇ ਨਾਲ ਆਇਆ ਨਾ?
ਹਾਂਜੀ ਬਾਈ, ਹਾਂ।
ਠੀਕ ਆ। ਤੇ ਆਹ ਬਾਈ ਨੇ ਆਪਣੇ ਤੋਂ ਹਾਲੈਂਡ ਲੈਤਾਗਾ। ਤੇ ਬਾਕੀ ਬਾਈ ਕਿਵੇਂ ਲੱਗਿਆ ਸੌਦਾ?
ਠੀਕ ਲੱਗਿਆ।
ਕਾਹਲੀ ਬਾਹਲੀ ਕਰੀ ਗਿਆ ਤੂੰ ਬਾਈ। ਭੱਜਦਾ ਸੀਗਾ ਕਿਉਂਕਿ ਬਾਈ ਹਰੇਕ ਬੰਦੇ ਨੂੰ ਹੁੰਦਾ ਵੀ ਜਾਇਜ਼ ਰੇਟ 'ਚ ਟਰੈਕਟਰ ਲਿਆ ਜਾਵੇ ਹਨਾ। ਤੇ ਚਲੋ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ, ਜਿੰਨਾ ਕੁ ਮਾਣ ਤਾਣ ਹੋਇਆ ਬਾਈ ਨੇ ਕਰਤਾ। ਗਿਆ ਮੁੰਡਾ ਖੁਸ਼ ਹੈ। ਲਓ ਵੀ ਮਿੱਤਰੋ, ਸਾਰੇ ਜਾਣੇ ਭਰਾ ਨੂੰ ਵਧਾਈਆਂ ਜ਼ਰੂਰ ਦੇ ਦਿਓ ਕਮੈਂਟਾਂ 'ਚ ਤੇ ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ, ਪ੍ਰਮਾਤਮਾ ਵਾਧਾ ਕਰੇ, ਨਵੀਂ ਚੀਜ਼ ਲੈ ਕੇ ਜਾ ਰਹੇ ਹੋ ਹਨਾ, ਤੇ ਚੰਗੀ ਨਿਕਲੇ ਬਾਈ, ਅੱਗੇ ਤੋਂ ਫੇਰ ਹੀ ਆਉਂਗੇ, ਚੰਗੀ ਚੀਜ਼ ਤੁਹਾਨੂੰ ਦੇਵਾਂਗੇ। ਤੇ ਬਾਕੀ ਬਾਈ ਜੀ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ੍ਰੀ ਅਕਾਲ।